ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੱਚੀ ਜੁਲਾਈ ਦੋ ਹਜ਼ਾਰ ਚੌਵੀ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ, ਕਿਸ ਇਲਾਕੇ ਵਿੱਚ ਕਿਵੇਂ ਦੀ ਅੱਜ ਬੱਦਲਬਾਈ ਬਣ ਸਕਦੀ ਹੈ, ਕਿਸ ਇਲਾਕੇ ਵਿੱਚ ਕੀ ਸਿਸਟਮ ਐਂਟਰ ਕਰਦਾ ਦਿਖਾਈ ਦੇ ਰਿਹਾ, ਕੀ ਪੰਜਾਬ ਦੇ ਵਿੱਚ ਗਰਮੀ ਤੋਂ ਰਾਹਤ ਮਿਲੇਗੀ ਜਾਂ ਨਹੀਂ, ਜਾਂ ਫਿਰ ਮੌਸਮ ਵਿਭਾਗ ਦੇ ਅਲਰਟ ਜਿਹੜੇ ਲਗਾਤਾਰ ਫੇਲ ਹੁੰਦੇ ਦਿਖਾਈ ਦੇ ਰਹੇ ਨੇ ਉਹਨਾਂ ਦੇ ਵਿੱਚ ਕੋਈ ਬਦਲਾਅ ਆਵੇਗਾ, ਜਾਂ ਜਿਹੜੇ ਅਲਰਟ ਜਾਰੀ ਹੋਏ ਨੇ ਉਹ ਕਿਉਂ ਫੇਲ ਹੋ ਰਹੇ ਨੇ, ਉਹਦੇ ਬਾਰੇ ਵੀ ਥੋੜ੍ਹੀ ਬਹੁਤੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਆ ਕਰੋ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਤੁਸੀਂ ਦੇਖ ਸਕਦੇ ਹੋ ਕਿ ਇਮੇਜ ਦੇ ਵਿੱਚ ਇੱਕ ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਪੰਜਾਬ ਦੀ ਇੱਕ ਨੰਗਲ ਵਾਲੇ ਸਾਈਡ ਤੇ ਬਣਦੀ ਦਿਖਾਈ ਦੇ ਰਹੀ ਹੈ ਤੇ ਇੱਕ ਬੱਦਲਬਾਈ ਆਪਾਂ ਕਹਿ ਲਈਏ ਤਾਂ ਰਾਜਸਥਾਨ, ਹਰਿਆਣੇ ਵਿੱਚ ਨੂੰ ਕਵਰ ਕਰਦੀ ਦਿਖਾਈ ਦੇ ਰਹੀ ਹੈ। ਹਰਿਆਣਾ, ਰਾਜਸਥਾਨ ਵਿੱਚ ਲਗਾਤਾਰ ਮੀਂਹ ਹੋ ਰਹੇ ਨੇ, ਪਰ ਪੰਜਾਬ ਤਾਂ ਕਿਸੇ ਕਰੋਪੀ ਦੀ ਹੀ ਮਾਰ ਥੱਲੇ ਆਇਆ ਹੋਇਆ ਲੱਗਦਾ ਹੈ ਕਿ ਲਗਾਤਾਰ ਮੀਂਹ ਨਾ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਹੁੰਮਸ, ਗਰਮੀ ਦਾ ਬੁਰਾ ਹਾਲ ਮੌਸਮ ਨੇ ਕੀਤਾ ਹੋਇਆ ਹੈ ਜੀ। ਲਗਾਤਾਰ ਅਲਰਟ ਜਾਰੀ ਹੁੰਦੇ ਨੇ, ਅਲਰਟ ਫੇਲ ਹੁੰਦੇ ਦਿਖਾਈ ਦੇ ਰਹੇ, ਪਰ ਅੱਗ ਅੱਜ ਦੀ ਗੱਲ ਕਰੀਏ ਤਾਂ ਇੱਕ ਸਿਸਟਮ ਬਣਦੇ ਹੋਏ ਜਿਹੜੇ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ, ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦੇ ਆ ਜੀ। ਇਹ ਜਿਹੜੇ ਸਿਸਟਮ ਨੇ ਚੱਕਰਵਾਤੀ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਐਂਟਰ ਕਰਨਗੇ, ਲਗਭਗ ਸਵੇਰ ਵੇਲੇ ਤੋਂ ਇਹ ਐਂਟਰ ਕਰਨਗੇ ਪਾਕਿਸਤਾਨ ਵਾਲੀ ਸਾਈਡ ਤੋਂ ਘੁੰਮ ਕੇ, ਤੇ ਲਗਭਗ ਜਿਹਦੇ ਵਿੱਚ ਸਭ ਤੋਂ ਪਹਿਲਾਂ ਮਾਲਵਾ ਅਤੇ ਮਾਝਾ ਏਰੀਆ, ਹੌਲੀ ਹੌਲੀ ਸੈਂਟਰਲ ਤੇ ਫਿਰ ਇਹ ਦੁਆਬੇ ਨੂੰ ਸ਼ਾਮ ਤੱਕ ਕਵਰ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਵਿੱਚ ਲਗਭਗ ਆਪਾਂ ਮੀਂਹਾਂ ਦੀ ਉਮੀਦ ਕਰ ਸਕਦੇ ਹਾਂ, ਕਿਉਂਕਿ ਮੌਸਮ ਵਿਭਾਗ ਵੱਲੋਂ ਦੁਬਾਰਾ ਤੋਂ ਅਲਰਟ ਜਿਹੜੇ ਜਾਰੀ ਹੋਏ ਨੇ ਉਹ ਮੀਂਹ ਤੇ ਜਾਰੀ ਹੋਏ ਨੇ। ਉਹ ਵੀ ਦੇਖ ਲੈਂਦੇ ਕੀ ਅਲਰਟ ਜਾਰੀ ਹੋਏ ਨੇ ਜੀ ਅੱਜ। ਬੀਤੀ ਕੱਲ੍ਹ ਚੌਵੀ ਜੁਲਾਈ ਨੂੰ ਜੋ ਅਲਰਟ ਜਾਰੀ ਹੋਏ ਨੇ ਉਹਦੇ ਮੁਤਾਬਕ light to moderate rain Punjab ਅਤੇ ਹਰਿਆਣਾ ਦੋਹਾਂ ਸਟੇਟਾਂ ਵਿੱਚ ਦੱਸੀ ਗਈ ਹੈ। ਟੈਂਪਰੇਚਰ ਜਿਹੜੇ ਨੇ ਉਹ ਲਗਭਗ ਬਠਿੰਡਾ ਦੇ ਏਰੀਏ ਯਾਨੀ ਕਿ ਮਾਲਵੇ ਦੀ ਬੈਲਟ ਵਿੱਚ ਸਭ ਤੋਂ ਜ਼ਿਆਦਾ ਕਵਰ ਕੀਤੇ ਗਏ ਦਿਖਾਈ ਦੇ ਰਹੇ ਨੇ। ਉਨਤਾਲੀ ਡਿਗਰੀ, ਚਾਲੀ ਡਿਗਰੀ ਦੇ ਨੇੜੇ ਤੇੜੇ ਤਾਪਮਾਨ ਬਣੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰ ਲਈਏ ਅਲਰਟ ਦੀ ਤਾਂ ਚੌਵੀ ਤਰੀਕ ਲੰਘ ਚੁੱਕੀ ਹੈ, ਕੋਈ ਫਾਇਦਾ ਨਹੀਂ ਗੱਲ ਕਰੇ ਦਾ। ਤੇ ਹੁਣ ਅੱਜ ਪੱਚੀ ਤਰੀਕ ਦੀ ਗੱਲ ਕਰੀਏ ਤਾਂ ਸੰਘਣੇ ਮੀਂਹਾਂ ਦਾ ਅਲਰਟ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਤੋਂ ਕਿ ਪਤਾ ਲੱਗ ਰਿਹਾ ਜੀ ਕਿ ਜਿਹੜਾ ਮੌਸਮ ਹੈ ਉਹ ਹੁਣ ਦੁਬਾਰਾ ਤੋਂ ਹੈਵੀ ਰੇਨ ਦੇ ਅਲਰਟ ਜਾਰੀ ਕੀਤੇ ਗਏ ਨੇ। ਯੈਲੋ ਅਲਰਟ ਕਨਵਰਟ ਕਰ ਦਿੱਤਾ ਗਿਆ ਜੀ, ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਦੇ ਉੱਪਰ। ਅੱਜ ਦੁਬਾਰਾ ਤੋਂ ਜੈਲੀ ਯੈਲੋ ਅਲਰਟ ਜਾਰੀ ਹੈ। ਹੈਵੀ ਰੇਨ, ਥੰਡਰਸਟਾਰਮ, ਲਾਈਟਨਿੰਗ ਅਤੇ ਆਈਸੋਲੇਟਡ ਪਲੇਸਸ ਤੇ ਹੋ ਸਕਦੀ ਹੈ ਪੰਜਾਬ ਅਤੇ ਹਰਿਆਣਾ ਦੋਹਾਂ ਸਟੇਟਾਂ ਦੇ ਵਿੱਚ। ਬਾਕੀ ਗੱਲ ਕਰ ਲੈਂਦੇ ਕਿਉਂਕਿ ਲਗਾਤਾਰ ਅਲਰਟ ਫੇਲ ਹੋ ਰਹੇ ਨੇ। ਪਿਛਲੇ ਸਾਲ ਆਪਾਂ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਸੀ, ਜੋ ਕਿ ਕੋਈ ਵੱਡੀ ਪ੍ਰੈਡਿਕਸ਼ਨ ਨਹੀਂ ਸੀ ਪਿਛਲੇ ਸਾਲ ਕਿ ਮੀਂਹਾਂ ਦਾ ਇੰਨਾ ਵਿਕਰਾਲ ਰੂਪ ਦੇਖਿਆ ਜਾ ਸਕਦਾ ਹੈ। ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਹੁਣ ਤੱਕ ਲਗਭਗ ਆਪਾਂ ਕਹਿ ਲਈਏ ਨੱਬੇ ਪਰਸੈਂਟ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਆ ਚੁੱਕਿਆ ਸੀ, ਪਰ ਇਸ ਵਾਰ ਆਪਾਂ ਗੱਲ ਕਰੀਏ ਤਾਂ ਲਗਭਗ ਨੱਬੇ ਪਰਸੈਂਟ ਪੰਜਾਬ ਸੋਕੇ ਦੀ ਮਾਰ ਥੱਲੇ ਆ ਚੁੱਕਿਆ। ਇਹਨੂੰ ਇੱਕ ਆਪਾਂ ਮੌਸਮੀ ਬਦਲਾਅ ਕਹਿ ਸਕਦੇ ਹਾਂ, ਕਿਉਂਕਿ ਆਪਾਂ ਬਹੁਤ ਵਾਰੀ ਦੇਖਿਆ ਕਿ ਵੱਡੇ ਵੱਡੇ ਅਲਰਟ ਜਾਰੀ ਹੋ ਜਾਂਦੇ ਨੇ ਮੌਸਮ ਵਿਭਾਗ ਵੱਲੋਂ ਵੀ ਵੱਧ ਚੜ੍ਹ ਕੇ ਕਿਹਾ ਜਾਂਦਾ ਹੈ ਕਿ ਇਸ ਸਾਲ ਇੰਨਾ ਮੀਂਹ ਹੋਵੇਗਾ, ਇੰਨਾ ਜ਼ਿਆਦਾ ਪ੍ਰੈਡਿਕਸ਼ਨ ਕਰ ਦਿੱਤੀ ਜਾਂਦੀ ਹੈ, ਜੋ ਕਿ ਇੱਕ ਵਾਰੀ ਹਾਈਪ ਕ੍ਰੀਏਟ ਕਰ ਦਿੰਦੇ ਆ, ਮਤਲਬ ਲੋਕਾਂ ਵਿੱਚ ਉਤਸੁਕਤਾ ਬਣਾ ਦਿੰਦੇ ਆ ਕਿ ਇੰਨਾ ਜ਼ਿਆਦਾ ਮੀਂਹ ਹੋਵੇਗਾ, ਪਰ ਉਸ ਤੋਂ ਇਲਾਵਾ ਜਦੋਂ ਮੀਂਹ ਘੱਟ ਹੁੰਦੇ ਨੇ ਤਾਂ ਫਿਰ ਨਿਰਾਸ਼ਾ ਹੀ ਸਾਡੇ ਹੱਥ ਰਹਿ ਜਾਂਦੀ ਹੈ। ਤਾਂ ਇੱਕ ਬੇਨਤੀ ਇਹ ਵੀ ਹੈ ਕਿ ਲਗ ਲਗਭਗ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਓ ਜਿੰਨਾ ਹੋ ਸਕਦਾ। ਜਿਹੜੇ ਕਿਸਾਨ ਵੀਰਾਂ ਦੇ ਕੋਲ ਮੋਟਰ ਹੈ, ਘੱਟੋ ਘੱਟ ਉਹਨਾਂ ਨੂੰ ਮੋਟਰ ਦਾ ਮੇਰੇ ਹਿਸਾਬ ਨਾਲ ਕਨੈਕਸ਼ਨ ਉਦੋਂ ਮਿਲਣਾ ਚਾਹੀਦਾ ਜਦੋਂ ਘੱਟੋ ਘੱਟ ਉਹਨਾਂ ਦੀ ਮੋਟਰ ਦੇ ਉੱਪਰ ਦੋ ਤੋਂ ਉੱਪਰ ਲੱਗ ਜਾਂ ਫਿਰ ਪੰਜ ਦਸ ਬੂਟੇ ਜਿੰਨੇ ਲੱਗ ਸਕਦੇ ਨੇ। ਇਹ ਬਿਜਲੀ ਵਿਭਾਗ ਨੂੰ ਵੀ ਥੋੜ੍ਹੀ ਬਹੁਤੀ ਹਦਾਇਤ ਜਾਣੀ ਚਾਹੀਦੀ ਹੈ। ਕਿਸਾਨ ਵੀਰ ਨੇ ਘਰਾਂ ਦੇ ਵਿੱਚ ਬੂਟੇ ਵਢਾ ਦਿੱਤੇ ਨੇ, ਲੋਕਾਂ ਨੇ ਆਪਣੇ ਖੇਤਾਂ ਵਿੱਚੋਂ ਬੂਟੇ ਵਢਾ ਦਿੱਤੇ ਆਪਣੇ ਜੀ। ਪਿੰਡਾਂ ਦੇ ਵਿੱਚ ਵੀ ਬੂਟੇ ਦਿਖਾਈ ਨਹੀਂ ਦੇ ਰਹੇ, ਸ਼ਹਿਰਾਂ ਦੀ ਤਾਂ ਫਿਰ ਵੀ ਗੱਲ ਅਲੱਗ ਹੈ। ਇੱਕ ਰਿਕੁਐਸਟ ਹੈ ਜੀ, ਬਰਸਾਤ ਦਾ ਮੌਸਮ ਹੈ, ਹਲਕੇ ਫੁਲਕੇ ਮੀਂਹ ਪੈਣਗੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਇੱਕ ਬੂਟਾ ਲਗਾਉਣ ਦੀ ਜ਼ਰੂਰ ਕਿਰਪਾਲਤਾ ਕਰਿਓ, ਤਾਂ ਕਿ ਤੁਸੀਂ ਵੀ ਕਹਿ ਸਕੋ ਕਿ ਅਸੀਂ ਆਪਣੇ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਕੁਛ ਨਾ ਕੁਛ ਯਤਨ ਕੀਤੇ ਨੇ। ਤਾਂ ਇਹੀ ਮੇਰੀ ਇੱਕ ਰਿਕੁਐਸਟ ਹੈ ਜੀ। ਵੀਡੀਓ ਚੰਗੀ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਸੁਨੇਹਾ ਵਧੀਆ ਲੱਗਦਾ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਡੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।